ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਫਾਰਮ ਵਾਲੀਆਂ ਅਠਾਈ ਗਾਵਾਂ ਵਿਕਾਊ, ਵੱਡੀਆਂ ਵੱਡੀਆਂ ਬਹਿੜਾਂ ਵੀਰੇ, ਫਾਰਮ ਵਾਲੀਆਂ ਅਠਾਈ ਗਾਵਾਂ ਵੀਰੇ ਵਿਕਾਊ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਵੈਰਾਈਟੀ ਸਾਰੀ ਆ, ਜਿਵੇਂ H F, Jersey, Sahiwal, coffee cross, ਐਸਰ, ਗਰਲੈਂਡੋ ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ ਅਠਾਈ ਨਗ ਵਿਕਾਊ। ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਤੁਹਾਡੀ ਇੱਛਾ ਹੋਊਗੀ। ਹਾਂਜੀ ਵੀਰ ਜੀ, ਵੀਡੀਓ ਸਾਰੀ ਦੇਖ ਲਿਓ। ਵੀਡੀਓ ਵਿੱਚ ਤੁਹਾਨੂੰ ਕਿੰਨੀਆਂ ਗਾਵਾਂ, ਕੀ ਰੇਟ ਆ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ ਨੇ, ਕਿੰਨੀਆਂ ਤਾਜ਼ੀਆਂ, ਕਿੰਨੀਆਂ ਸੂਣ ਵਾਲੀਆਂ, ਉਹ ਸਾਰਾ ਕੁਝ ਵੀਡੀਓ ਵਿੱਚ ਦੱਸਿਆ ਜਾਊ, ਪ੍ਰੋਪਰ ਐਡਰੈਸ ਤੋਂ ਲੈ ਕੇ ਵੀਰੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਵੀਰੇ, Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰ ਜੀ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਤੇ ਆਪਾਂ ਨੂੰ ਕੋਈ ਵੀ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊ। ਉਹ ਵੀਰੇ ਆਪਣੀ ਆਟੋਮੈਟਿਕ ਲਾਈ ਹੁੰਦੀ ਆ, ਉਹ ਟੱਚ ਕਰਕੇ ਖੁੱਲ ਜਾਂਦੀ ਆ ਤੇ ਉਹ ਤੁਹਾਨੂੰ ਵੀਰ ਜੀ ਸਿੱਧੀ ਫਾਰਮ ਤੇ ਲੈ ਕੇ ਆਊ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਤੁਸੀਂ ਵੀਰੇ ਕਿੰਨੇ ਵੀ ਦੁੱਧ ਵਾਲੀ ਬੈੜ ਭਾਲਦੇ ਹੋ, ਚਾਲੀ ਕਿਲੋ ਦਾ, ਪੰਤਾਲੀ ਕਿਲੋ ਦਾ ਸੁਪਨਾ ਲਈ ਬੈਠੇ ਹੋ, ਗਊ ਤੁਸੀਂ ਵੀਰੇ ਹਮ ਹਮ ਕੇ ਚਾਰ ਚੁਫੇਰੇ ਘੁੰਮ ਘੁੰਮ ਕੇ ਹੰਭ ਚੁੱਕੇ ਹੋ, ਤਾਂ ਤੁਹਾਨੂੰ ਵੀਰ ਜੀ ਘਬਰਾਉਣ ਦੀ ਲੋੜ ਨਹੀਂ। ਗੱਡੀ ਚੱਕੋ, ਸਿੱਧਾ Chhiniwal Kalan Dairy Farm ਤੇ ਆਓ, ਆਪਦਾ ਸੁਪਨਾ ਪੂਰਾ ਕਰੋ। ਤੁਸੀਂ ਵੀਰੇ ਐਚ ਐਫ ਦੇ ਵਿੱਚ ਖਰੀਦਣੀ ਚਾਹੁੰਦੇ ਹੋ, ਚਾਲੀ ਪੰਤਾਲੀ ਕਿਲੋ ਵਾਲਾ ਬੱਚਾ, ਉਹ ਵੀ ਤੁਹਾਨੂੰ ਦੰਦਾਂ ਦੇ ਵਿੱਚ ਮਿਲੂ। ਆਹ ਦੇਖ ਸਕਦੇ ਹੋ ਵੀਰੇ, ਜਿਹੜੀ ਵੱਡੀ ਵਹਿੜ ਕ੍ਰਾਸ ਕਲਰ ਦੇ ਵਿੱਚ ਹੈਗੀ ਆ, ਇਹਦਾ ਅੰਗ ਦੇਖ ਸਕਦੇ ਹੋ, ਵੱਡੇ ਕੱਦ ਵੇਲ ਦੇ ਵਿੱਚ ਆ, ਫਿਟਨੈਸ ਲੇਵਾ ਹੈਗਾ ਆ। ਦੋ ਦੰਦ ਬੱਚਾ ਆ ਗਿਆ ਸੀ ਵੀਰੇ ਇਸ ਤਰ੍ਹਾਂ ਦੇ। ਇਹਦਾ ਇੱਕ ਵੀਡੀਓ ਪਾਉਣ ਦਾ ਬਾਈ ਜੀ ਸੁਨੇਹਾ ਲਾਉਣ ਵਾਲਾ ਮਕਸਦ ਹੁੰਦਾ ਵੀਰੇ, ਉਦਾਂ ਕੈਮਰੇ ਸਾਹਮਣੇ ਇੰਨਾ ਮਾਲ ਨਹੀਂ ਕਰਿਆ ਜਾਂਦਾ, ਕਿਉਂਕਿ ਵੀਰੇ ਫੇਰ ਤਾਂ ਵੀਡੀਓ ਘੰਟੇ ਦੋ ਘੰਟੇ ਦੀ ਬਣ ਜੂਗੀ। ਇਸ ਕਰਕੇ ਇਹ ਇੱਕ ਵੀਰੇ ਸੁਨੇਹਾ ਲਾਉਣ ਵਾਲਾ ਕੰਮ ਹੁੰਦਾ। ਮਾਲ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦਾ ਵੀਰ ਜੀ। ਜਿਹੜੇ ਆਪਾਂ ਇਹ ਨਾ ਬੋਲ ਤਾਂ ਆਪਾਂ ਲਾਟ ਵੀਰ ਜੀ, ਇਹ ਅਠਾਈ ਨਗ ਆਪਾਂ ਵੀਡੀਓ ਵਿੱਚ ਬੋਲਤੇ ਆ, ਇਦੋਂ ਵੀਰੇ ਨਗ ਜ਼ਿਆਦਾ ਹੀ ਜ਼ਿਆਦਾ ਹੋਣਗੇ। ਇਹ ਤਾਂ ਇੱਕ ਵੀਡੀਓ 'ਚ ਬਹੁਤ ਘੱਟ ਨਗ ਬੋਲਦੇ ਆ। ਗਰਾਊਂਡ ਦੇ ਵਿੱਚ ਵੀਰੇ ਘੱਟੋ ਘੱਟ ਜੇ ਪੈਂਤੀ ਚਾਲੀ ਨਗ ਲਾਉਣੇ ਆ ਤੇ ਤਾਂ ਜਾ ਕੇ ਕਿਤੇ ਵੀਰੇ ਪੂਰਾ ਹੁੰਦਾਗਾ ਵੇਲਾ। ਤੇ ਬਾਕੀ ਜਿਹੜੇ ਵੀਰਾਂ ਨੇ ਦੂਰੋਂ ਆਉਣਾਗਾ, ਇਹ ਲਾਟ ਦੀ ਤਰੀਕ ਨੋਟ ਕਰ ਲਓ, ਪੰਜ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਵੀਰੇ, ਦਿਨ ਵੀਰਵਾਰ ਬਣਦਾ। ਪੰਜ ਤਰੀਕ ਨੂੰ ਛੇਵੇਂ ਮਹੀਨੇ ਨੂੰ ਵੀਰੇ, ਸਵੇਰ ਵੀਰਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸੱਤ ਵਜੇ ਵੀਰੇ ਆਪਾਂ ਸੌਦੇ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਦੁਪਹਿਰ ਦੇ ਗਿਆਰਾਂ ਵਜੇ ਤੱਕ ਵੀਰ ਜੀ ਆਪਣਾ ਕੰਮ ਚੱਲੂਗਾ।
ਕੋਈ ਵੀ ਵੀਰ ਇੱਕ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਉਹ ਵੀਰ ਦੀ ਇੱਛਾ ਹੋਊ। ਤੁਸੀਂ ਵੱਡੀ ਤੋਂ ਵੱਡੀ ਕਿੱਡੀ ਵੀ ਵਹਿੜ ਦਾ ਸੁਪਨਾ ਲਈ ਬੈਠੇ ਹੋ ਵੀਰੇ, ਤਾਂ ਤੁਹਾਡਾ Chhiniwal Kalan Dairy Farm ਤੇ ਆ ਗਏ, ਤੁਹਾਡਾ ਜਿਹੇ ਜਿਹਾ ਮਨ ਦਾ ਸੁਪਨਾਗਾ ਉਹ ਤੁਹਾਡਾ ਵੀਰੇ ਇੱਥੇ ਪੂਰਾ ਹੋਊਗਾ। ਪੰਜ ਤਰੀਕ ਨੂੰ, ਪੰਜ ਤਰੀਕ ਨਾ ਭੁੱਲ ਜਿਓ, ਜੂਨ ਮਹੀਨੇ ਦੀ, ਛੇਵੇਂ ਮਹੀਨੇ ਦੀ, ਸਿਰਫ ਵੀਰੇ ਤਿੰਨ ਦਿਨ ਵਿੱਚ ਬਾਕੀ ਰਹਿ ਗਏ ਆ। ਤੇ ਬਾਕੀ ਵੀਰ ਜੀ ਦੁਬਾਰਾ ਜਿਹੜੀ ਵੀਡੀਓ ਆ ਉਹ ਇੱਕ ਤਿੰਨ ਤਰੀਕ ਨੂੰ ਦੁਬਾਰਾ ਫੇਰ ਕਵਰ ਕਰਾਂਗੇ। ਜਦੋਂ ਤੁਸੀਂ ਆਪਣੇ ਫਾਰਮ ਤੇ ਆਵੋਗੇ, ਤੁਹਾਨੂੰ ਦੋਨੇ ਪਾਸੇ ਦੂਰ ਦੂਰ ਤੱਕ ਖੜੀਆਂ ਗੱਡੀਆਂ, ਮੋਟਰਸਾਈਕਲ ਵੀਰੇ ਆਪਣੇ ਫਾਰਮ ਤੇ ਨਜ਼ਰ ਆਉਣਗੇ। ਤੇ ਮੇਰੇ ਜਿਹੜੇ ਵੀਰ ਆ ਉਹ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਤੁਹਾਨੂੰ ਵੀਰੇ ਆਏ ਨਜ਼ਰ ਆਉਣਗੇ। ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਇਹਨਾਂ ਗਊਆਂ ਦੀ ਵੀ ਵੀਰੇ ਗਿਣਤੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਨਜ਼ਰ ਆਊਗੀ। ਜਦੋਂ ਵੀਰੇ ਤੁਸੀਂ ਆਪਦਾ ਆਉਣਾਗਾ, ਬਾਹਰੋਂ ਆਪਦਾ ਇੱਕ ਦਿਨ ਦੋ ਦਿਨ ਆਪਦਾ ਰੇਟ ਵੀਰ ਜੀ ਲਾਜ਼ਮੀ ਪਤਾ ਕਰਕੇ ਆਓ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਹੋਊਗਾ ਤੇ ਵੀਰ ਜੀ ਤੁਸੀਂ ਪੰਜ ਤੋਂ ਦਸ ਮਿੰਟ ਦੇ ਵਿੱਚ ਗਊ ਖਰੀਦ ਲਓਗੇ। ਬਾਕੀ ਵੀਰੇ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆ। ਉਹ ਵੀਰੇ ਅਸੀਂ ਨਹੀਂ ਕਹਿੰਦੇ, ਜਿਹੜੇ ਗਾਹਕ ਸਾਡੇ ਨਾਲ ਪੁਰਾਣੇ ਜੁੜੇ ਆ ਉਹ ਵੀਰੇ ਚੀਜ਼ ਮੰਨਦੇ ਆ। ਫਾਇਦਾ ਵੀਰੇ ਇਸ ਕਰਕੇ ਹੁੰਦਾ, ਕੋਈ ਸਾਡੇ ਕੋਲੇ ਜਾਦੂ ਵਾਲੀ ਛੜੀ ਨਹੀਂ, ਕਿਉਂਕਿ ਵੀਰੇ ਜਦੋਂ ਅੱਗੋਂ ਆਪਾਂ ਗਊ ਖਰੀਦਦੇ ਆ ਉਹ ਚੀਜ਼ ਨੂੰ ਆਪਾਂ ਸੋਚ ਸਮਝ ਕੇ ਖਰੀਦ ਲਾਂਗੇ, ਕਸਾਈ ਦੇ ਨਾਲ ਖਰੀਦ ਲਾਂਗੇ। ਬਾਕੀ ਵੀਰੇ ਜ਼ਿਆਦਾ ਖਰਚਾ ਨਹੀਂ ਕਰਾਂਗੇ, ਕੋਈ ਉੱਤੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਵਾਂਗੇ, ਆਪਦਾ ਮੂੰਹ ਨਹੀਂ ਜ਼ਿਆਦਾ ਅੱਡਾਂਗੇ। ਤੇ ਇਸ ਕਰਕੇ ਵੀਰੇ ਇੱਥੇ ਜਾ ਕੇ ਫਿਰ ਦਸ ਤੋਂ ਪੰਦਰਾਂ ਹਜ਼ਾਰ ਦਾ ਵੱਟਾ ਤਾਂ ਵੀਰੇ ਪੈਂਦਾ ਹੀ ਪੈਂਦਾਗਾ। ਜਿਹੜੀ ਜ਼ਿਆਦਾ ਵੱਡੀ ਬੈੜ ਆ ਉਹਦੇ ਵਿੱਚ ਵੀਹ ਹਜ਼ਾਰ ਦਾ ਤੁਹਾਨੂੰ ਅੰਤਰ ਲਾਜ਼ਮੀ ਮਿਲੂਗਾ। ਇਹ ਵੀਡੀਓ ਦੇ ਵਿੱਚ ਅਸੀਂ ਦੋ ਵਾਰ ਤਿੰਨ ਵਾਰ ਵੀਰੇ ਲਾਜ਼ਮੀ ਬੋਲਦੇ ਆ। ਇਹ ਸਾਡੇ ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਪੂਰੇ ਮਾਣ ਨਾਲ ਪੂਰੇ ਵਿਸ਼ਵਾਸ ਨਾਲ ਵੀਰੇ ਤੁਹਾਨੂੰ ਗੱਲ ਕਹਿੰਦੇ ਆ। ਤੁਸੀਂ ਮਾਰਕੀਟ ਘੁੰਮ ਕੇ ਆਓ ਤੇ ਇੱਥੇ ਆ ਕੇ ਆਪਦਾ ਵੀਰ ਜੀ ਫਰਕ ਦੇਖੋ। ਫਿਰ ਵਿੱਚ ਵੀਰਾਂ ਦੀ ਵੀਰੇ ਗੱਲ ਹੁੰਦੀ ਆ ਵੀ ਵੀਰੇ ਇੱਥੇ ਕੋਈ ਬੋਲੀ ਤਾਂ ਨਹੀਂ ਲੱਗਦੀ ਕਿਸੇ ਕਿਸਮ ਦੀ। ਦੇਖੋ ਵੀਰੇ, ਜੋ ਕੋਈ ਵੀ ਆਦਮੀ ਆਪਦਾ ਕਿੱਤਾ ਕਰਦਾ, ਆਪਦੇ ਕਿੱਤੇ ਨੂੰ ਕੋਈ ਵੀ ਵੀਰੇ ਖਰਾਬ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਵੀਰੇ ਸਾਨੂੰ ਵੀ ਅਸੀਂ ਆਪਦੇ ਕਿੱਤੇ ਨੂੰ, ਕਿਉਂਕਿ ਕਿੱਤਾ ਕਰਦੇ ਨੂੰ ਵੀਰੇ ਤੀਜੀ ਪੀੜ੍ਹੀ ਆ, ਇਸ ਕਰਕੇ ਅਸੀਂ ਵੀ ਅੱਗੇ ਕਿੱਤਾ ਹੋਰ ਅੱਗੇ ਵਧਾਉਣਾ ਚਾਹੁੰਦੇ ਆ। ਆਪਦਾ ਕੰਮ ਵੀਰੇ ਆਪਦੇ ਆਪ ਕੋਈ ਨਹੀਂ ਖਰਾਬ ਕਰਦਾ ਹੁੰਦਾ। ਇਸ ਕਰਕੇ ਤੁਸੀਂ ਵੀਰੇ ਜਦੋਂ ਆ ਗਏ ਆਪਣੇ ਫਾਰਮ ਤੇ, ਪਹਿਲੀ ਗੱਲ ਤਾਂ ਵੀਰੇ ਤੁਸੀਂ ਪੰਜ ਤੋਂ ਦਸ ਮਿੰਟ ਦੇ ਵਿੱਚ ਸੌਦਾ ਲੈ ਲਓਗੇ। ਚਲੋ ਕੋਈ ਗੱਲ ਨਹੀਂ, ਜੇ ਵਿੱਚ ਵੀਰਾਂ ਨੇ ਵੀਰੇ ਜਿਹੜੇ ਨਵੇਂ ਵੀਰ ਆ, ਥੋੜੇ ਜਿਹੇ ਅਣਜਾਣ ਵੀਰ ਆ, ਉਹ ਵੀਰਾਂ ਨੇ ਘਰੇ ਰਾਏ ਕਰਨੀ ਹੁੰਦੀ ਆ, ਆਪਦੇ ਯਾਰ ਦੋਸਤ ਨੂੰ ਵੀਡੀਓ ਪਾਉਣੀ ਹੁੰਦੀ ਆ, ਤੇ ਤਾਂ ਵੀ ਵੀਰੇ ਅਸੀਂ ਉਹ ਵੀਰ ਦੀ ਇੱਕ ਘੰਟਾ ਵੇਟ ਕਰਦੇ ਆ। ਉੱਪਰ ਦੀ ਕਿਸੇ ਵੀਰ ਨੂੰ ਵੀਰੇ ਮੁੱਲ ਵੀ ਨਹੀਂ ਕਰਦੇ। ਬੋਲੀ ਲਾਉਣ ਵਾਲੀ ਤਾਂ ਬਾਈ ਜੀ ਬਾਹਲੀ ਦੂਰ ਦੀ ਗੱਲ ਆ, ਨਾ ਅੱਜ ਤੱਕ ਬੋਲੀ ਲਾਈ ਆ ਵੀਰੇ ਤੇ ਨਾ ਲਾਈਏ। ਕੰਮ ਓਨਾ ਚਿਰ ਕਰਾਂਗੇ ਵੀਰੇ ਜਿੰਨਾ ਚਿਰ ਸਾਫ਼ ਚੱਲਿਆ ਗਿਆ। ਜਿੱਦੇ ਕੰਮ ਗੰਧਲਾ ਹੋ ਗਿਆ ਬਾਈ ਜੀ ਛੱਡ ਕੇ ਪਾਸੇ ਬਹਿ ਜਾਂਗੇ।
ਬਾਕੀ ਵੀਰੇ ਤੁਹਾਡਾ ਇੰਨਾ ਪਿਆਰ ਮਿਲਣ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਜਦੋਂ ਵੀਰੇ ਕੋਈ ਵੀ ਕਿਸੇ ਵੀਰ ਦਾ ਕੰਮ ਉੱਪਰ ਨੂੰ ਜਾਂਦਾ, ਜੇ ਉੱਥੇ ਆ ਕੇ ਵੀਰੇ ਫਿਰ ਬੰਦਾ ਗਲਤ ਕੰਮ ਕਰਦਾ, ਫਿਰ ਬਾਈ ਜੀ ਧਰਤੀ ਵੀ ਕਿਸੇ ਚੀਜ਼ ਤੇ ਖੜੀ ਆ, ਇਨਸਾਨੀਅਤ ਵੀ ਜਿੰਦਾ ਹੈਗੀ ਆ। ਦੇਖੋ ਵੀਰ ਜੀ, ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾ, ਬਾਹਰੋਂ ਤੁਹਾਡਾ ਰੇਟ ਦੇਖਿਆ ਹੋਊਗਾ, ਤੁਸੀਂ ਆਪਦੇ ਵੀਰੇ ਮਨੋਂ ਖੁਸ਼ ਹੋ ਜਾਓਗੇ। ਜਿਹੜੇ ਵੀਰ ਘਰੋਂ ਸਿਖਾਲੇ ਆ, ਇੱਕ ਗਊ ਖਰੀਦਣ ਆਉਂਦੇ ਆ, ਉਹ ਵੀਰੇ ਇੱਥੇ ਆ ਕੇ ਦੋ ਵੀ ਲੈ ਕੇ ਜਾਂਦੇ ਆ। ਇਹ ਕੱਲੀਆਂ ਸਾਡੀਆਂ ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਜਦੋਂ ਤੁਸੀਂ ਇੱਥੇ ਆ ਕੇ ਦੇਖੋਗੇ ਤੁਹਾਡੇ ਵੀਰੇ ਮਨ ਨੂੰ ਜਾਣੀ ਦੀ ਸਕੂਨ ਮਿਲੂਗਾ। ਤੁਹਾਡਾ ਵੀਰੇ ਇੱਕ ਇੱਕ ਮਿੰਟ ਦਾ ਮੁੱਲ ਪਾਵਾਂਗੇ। ਤੁਹਾਡਾ ਇੱਕ ਇੱਕ ਮਿੰਟ ਵੀਰੇ ਇਹ ਨਹੀਂ ਹੈਗਾ ਉਹਦਾ ਘੰਟੇ ਦਾ ਮੁੱਲ ਪਊਗਾ। ਤੁਸੀਂ Chhiniwal Kalan Dairy Farm ਤੇ ਆਓਗੇ, ਤੁਹਾਡਾ ਬਾਈ ਜੀ ਸਮਾਂ ਨਹੀਂ ਖਰਾਬ ਹੋਣ ਦੇਵਾਂਗੇ, ਤੁਹਾਡਾ ਵੀਰੇ ਸਮਾਂ ਨਹੀਂ ਖਰਾਬ ਹੋਊਗਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ, ਉਹ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਹੇ ਜੀ ਇੱਕ ਵੀਡੀਓ ਪਾਤੀ, ਜਿਹੇ ਜਿਹਾ ਗਾਇਕ ਨੇ ਵੀਰੇ ਇੱਕ ਗਾਣਾ ਕੱਢਤਾ, ਜ਼ੋਰ ਬਹੁਤ ਲੱਗ ਜਾਂਦਾ। ਤੁਹਾਡਾ ਨਿਮਾਣਾ ਜਿਹਾ ਹੋਣ ਦੇ ਨਾਂ ਤੇ ਪੂਰੀ ਆਸ ਨਾਲ ਵੀਰੇ ਗੱਲ ਕਰਦੇ ਆ। ਤੁਸੀਂ ਆਪਣੇ YouTube channel ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਵੀਡੀਓ ਵੀਰੇ ਕਾਫੀ ਵੱਡੀ ਮਾਤਰਾ 'ਚ ਪੈਂਦੀਆਂ ਰਹਿੰਦੀਆਂ ਨੇ ਤੇ ਨਗ ਵੀਰੇ ਕਾਫੀ ਵੱਡੀ ਮਾਤਰਾ ਦੇ ਵਿੱਚ ਇਹਦੇ ਆਪਾਂ ਦਿਖਾਉਂਦੇ ਰਹਿੰਦੇ ਆ। ਬਾਕੀ ਵੀਰੇ ਜਿਹੜੇ ਇਹਦੇ ਵਿੱਚ ਆ ਨਾ, ਇਹ ਅਠਾਈ ਨਗ ਲਾਵਾਂਗੇ ਲਾਟ ਦੇ ਵਿੱਚ, ਤੇਰਾਂ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਲਾਵਾਂਗੇ, ਜਿਹੜੇ ਬੱਚਿਆਂ ਦੇ ਗਿੱਲੇ ਨਾੜੂਏ ਹੋਣਗੇ, ਜਿਹਦੇ ਵਿੱਚੋਂ ਵੀਰੇ ਪੰਦਰਾਂ ਕੁ ਨਗ ਸੂਣ ਵਾਲੇ ਹੋਣਗੇ, ਪਰ ਨਗ ਇਦੂੰ ਜ਼ਿਆਦੇ ਲਾਵਾਂਗੇ। ਪੈਂਹਠ ਹਜ਼ਾਰ ਤੋਂ ਵੀਰੇ ਰੇਟ ਸ਼ੁਰੂ ਹੋਊਗਾ। ਲੀਲੀ ਫੀਲੀ ਲਾਉਂਦੇ ਕੋਈ ਨਹੀਂ, ਕੱਲੀ ਗਿਣਤੀ ਪੂਰੀ ਕਰਦੇ ਕੋਈ ਨਹੀਂ ਵੀਰੇ। ਗਾਈਆਂ ਦੇ ਪੁੱਤ ਲੱਗਣਗੇ ਵੀਰੇ, ਵਹਿੜਾਂ ਉਹ ਲੱਗਣਗੀਆਂ ਜਿਹੜੀਆਂ ਮੂੰਹੋਂ ਬੋਲਣਗੀਆਂ, ਇਹ ਨਹੀਂ ਵੀ ਕੱਲੀ ਗਿਣਤੀ ਪੂਰੀ ਕਰ ਦਿਆਂਗੇ। ਗਊ ਵੀਰੇ ਅਸੀਂ ਉਹ ਲਾਉਣੇ ਹੁੰਨੇ ਆ ਜਿਹੜੀ ਗਊ ਕਹਦੇ ਮੈਨੂੰ ਦਸ ਮਿੰਟ 'ਚ ਮੈਂ ਵਿਕਣਾਗਾ, ਅੱਗੋਂ ਗਊ ਵੀ ਉਹ ਖਰੀਦਦੇ ਆ ਅਸੀਂ ਵੀਰੇ, ਕੋਈ ਘੰਟਿਆਂ ਦੇ ਹਿਸਾਬ ਨਾਲ ਨਹੀਂ ਖਰੀਦਦੇ ਵੀ ਸਾਡੀ ਇੱਕ ਘੰਟਿਆਂ 'ਚ ਵਿਕੂਗੀ। ਗਊ ਮੂਹਰੋਂ ਉਹ ਖਰੀਦਣੀ ਹੋਣੀ ਆ ਜਿਹੜੀ ਵੀ ਇੱਕ ਐ ਮਿੰਟ 'ਚ ਵਿਕੂਗੀ। ਮਿੰਟ 'ਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਵੀਰੇ ਟੌਪ ਕੁਆਲਿਟੀ ਖਰੀਦੀ ਹੋਊ, ਰੇਟ ਦੇ ਵਿੱਚ ਜਾਇਜ਼ ਖਰੀਦੀ ਹੋਊ। ਜੇ ਆਪਾਂ ਕੁਆਲਿਟੀ ਕੁਆਲਿਟੀ ਕਰੀ ਜਾਈਏ, ਬਜਟ ਦੇ ਵਿੱਚੋਂ ਹਿਲਾ ਦਈਏ ਵੀਰੇ, ਬੈਡ ਦਾ ਰੇਟ ਅੱਗੇ ਕਰ ਦਈਏ, ਤੇ ਉਹ ਵੀਰੇ ਫਿਰ ਹਰ ਇੱਕ ਵੀਰ ਦੇ ਬਜਟ ਦੇ ਵਿੱਚ ਨਹੀਂ ਆਉਂਦੀ, ਫਿਰ ਉੱਥੇ ਕੁਆਲਿਟੀ ਵੀ ਤੁਹਾਡੀ ਮਾਰ ਖਾ ਜਾਂਦੀ ਆ। ਇਸ ਕਰਕੇ ਕੁਆਲਿਟੀ ਦੇ ਨਾਲ ਨਾਲ ਤੁਹਾਡਾ ਵੀਰੇ ਹਰ ਇੱਕ ਵੀਰ ਦੇ ਜੇਬ ਦੇ ਵਿੱਚ ਬਜਟ ਆਉਣਾ ਜ਼ਰੂਰੀ ਆ। ਪੈਂਹਠ ਹਜ਼ਾਰ ਤੋਂ ਸ਼ੁਰੂ ਕਰਾਂਗੇ, ਸੱਤਰ, ਪਝੱਤਰ, ਅੱਸੀ, ਪਚਾਸੀ, ਇਸ ਤਰ੍ਹਾਂ ਕਰਦੇ ਕਰਦੇ ਵੀਰੇ ਲੱਖ ਤੱਕ ਸੌਦੇ ਜਾਣਗੇ। ਪੰਜ ਸੌਦੇ ਲੱਖ ਤੋਂ ਬਾਹਰ ਹੋਣਗੇ ਵੀਰ ਜੀ। ਵੀਹ ਕਿਲੋ ਦੁੱਧ ਚੱਲੂਗਾ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ ਕਿਲੋ ਤੱਕ ਵੀਰੇ ਦੁੱਧ ਜਾਊਗਾ। ਤਿੰਨ ਤਰੀਕ ਨੂੰ ਇੱਕ ਵਾਰ ਵੀਡੀਓ ਦੁਬਾਰਾ ਫੇਰ ਕਵਰ ਕਰਾਂਗੇ, ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ, ਫਿਰ ਉਹ ਵੀਰ ਵੀਰੇ ਖਾਲੀ ਮੁੜਦੇ ਆ।
ਹਰ ਇੱਕ ਵੀਰ ਆਪਦੇ ਵਰਗਾ ਹੁੰਦਾ ਵੀਰੇ। ਅਸੀਂ ਛੇ ਦਿਨਾਂ ਬਾਅਦ ਲਾਟ ਕੱਢਦੇ ਆ, ਕਿਉਂਕਿ ਚੰਗੀ ਚੀਜ਼ ਖਰੀਦਣੀ ਆ ਵੀਰੇ, ਫਿਰ ਪੰਜ ਦਿਨ ਵਿੱਚ ਗੈਪ ਪੈਂਦਾਗਾ। ਲਾਟ ਵਾਲੇ ਦਿਨ ਤੁਸੀਂ ਆ ਗਏ, ਤੁਹਾਡਾ ਵੀਰੇ ਇੱਥੇ ਸਮਾਂ ਖਰਾਬ ਨਹੀਂ ਜਾਊਗਾ। ਤੁਹਾਨੂੰ ਪੂਰੇ ਮਾਣ ਨਾਲ ਕਹਿ ਸਕਦੇ ਹਾਂ, ਤੁਸੀਂ ਪੰਜ ਤੋਂ ਦਸ ਮਿੰਟ ਦੇ ਵਿੱਚ ਸੌਦਾ ਲੈ ਲਓਗੇ। ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ ਸਾਰੇ ਪੰਜਾਬ ਦਾ। ਛੋਟੇ ਹਾਥੀ ਦਾ ਤੇਰਾਂ ਰੁਪਏ, ਬਲੈਰੋ ਦਾ ਪੰਦਰਾਂ ਰੁਪਏ ਆ। ਤੁਹਾਡੇ ਪਿੰਡ ਵਾਲੇ ਗੱਡੀ ਦੇ ਵੀਰ ਦੇ ਨਾਲੋਂ ਤੁਹਾਡਾ ਵੀਰੇ ਉਹਦੇ ਵਿੱਚ ਵੀ ਪੰਜ ਹਜ਼ਾਰ ਪੰਜ ਸੌ ਦਾ ਫਾਇਦਾ ਹੋਊਗਾ। ਕ੍ਰੈਡਿਟ ਕਾਰਡ ਤੁਹਾਡਾ ਬਣਿਆ ਵਾ, ਚਾਹੇ ਪੰਜ ਲੱਖ ਦਾ ਬਣਿਆ ਵਾ, ਕ੍ਰੈਡਿਟ ਕਾਰਡ ਤੁਹਾਡਾ ਵੀਰੇ ਬੈਂਕ ਚੋਂ ਬਣਿਆ ਜ਼ਰੂਰੀ ਹੋਣਾ ਚਾਹੀਦਾ, ਉਹਤੇ ਵੀ ਪੇਮੈਂਟ ਚੱਕੀ ਜਾਊਗੀ। ਬਾਕੀ ਵੀਰੇ ਪੰਜ ਤਰੀਕ ਨੂੰ ਸਵੇਰ ਛੇਵੇਂ ਮਹੀਨੇ ਨੂੰ ਵੀਰਵਾਰ ਨੂੰ ਸੱਤ ਵਜੇ ਸੌਦੇ ਚਲਾਵਾਂਗੇ। ਬਾਹਲਾ ਲੇਟ ਨਾ ਹੋ, ਕਿਉਂਕਿ ਵੀਰੇ ਮਾਲ ਵੀ ਕਾਫੀ ਹੁੰਦਾ ਤੇ ਗਾਹਕ ਗਾਹਕ ਵੀ ਕਾਫੀ ਹੋ ਜਾਂਦਾ। ਤਿੰਨ ਤਰੀਕ ਨੂੰ ਫੇਰ ਮਿਲਾਂਗੇ। ਐਂਡ ਦੇ ਗੱਲ ਲਾਜ਼ਮੀ ਕਹਿਣਾ ਵੀਰੇ, ਸਾਹ ਵਾਲੀ ਚੀਜ਼ਾਂ ਦੇਖ ਕੇ ਆਦੀ ਨਿਰਖ ਪਰਖ ਨਾਲ ਖਰੀਦੋ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। ਸਤਿ।